ਮੌਸਮ ਵਿਭਾਗ ਵੱਲੋਂ ਕੀਤੀ ਭਵਿੱਖਬਾਣੀ ਹੋਈ ਸੱਚ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ, ਕਿਹਾ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਆਇਆ ਨਸ਼ਿਆਂ ਦਾ ਹੜ੍ਹ, ਅਸੀਂ ਚੁਣ-ਚੁਣ ਕੇ ਨਸ਼ਾ ਤਸਕਰਾਂ ਤੇ ਕੀਤੀ ਕਾਰਵਾਈ। ਚੇਤਨ ਸਿੰਘ ਜੋੜਾਮਾਜਰਾ ਨੇ ਅਧਿਆਪਕਾਂ ਤੋਂ ਮੰਗੀ ਮੁਆਫੀ, ਕਿਹਾ ਜੇਕਰ ਕਿਸੇ ਨੂੰ ਬੁਰਾ ਲੱਗਿਆ ਤਾਂ ਮੈਂ ਸਾਰਿਆਂ ਤੋਂ ਮੁਆਫੀ ਮੰਗਦਾ। ਬੀਤੇ ਦਿਨ ਸਟੇਜ ਤੋਂ ਭੜਕੇ ਸਨ ਜੋੜੇ ਮਾਜਰਾ। ਸੁਖਜਿੰਦਰ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਅਕਾਲੀ ਦਲ ਦੀ ਭਰਤੀ ਮੁਹਿੰਮ ਉੱਤੇ ਚੁੱਕੇ ਸਵਾਲ। ਮੌਸਮ ਵਿਭਾਗ ਵੱਲੋਂ ਕੀਤੀ ਭਵਿੱਖਬਾਣੀ ਹੋਈ ਸੱਚ, ਸ਼ਹਿਰ ਨਾਭਾ ਦੇ ਵਿੱਚ ਤੇਜ਼ ਬਾਰਿਸ਼ ਦੇ ਨਾਲ ਹੋਈ ਗੜੇਮਾਰੀ, ਆਮ ਲੋਕਾਂ ਨੂੰ ਗਰਮੀ ਤੋਂ ਰਾਹਤ, ਕਿਸਾਨਾਂ ਲਈ ਚਿੰਤਾ। ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਮੋਰਚੇ 'ਚ ਪਹੁੰਚੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਿੱਖ ਸਦਭਾਵਨਾ ਦਲ ਦੇ ਮੁਖੀ ਬਲਦੇਵ ਸਿੰਘ ਵਡਾਲਾ ਨਾਲ ਵੀ ਕੀਤੀ ਮੁਲਾਕਾਤ, ਕਿਹਾ ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਲਈ ਅਸੀਂ ਮਿਲ ਕੇ ਲੜਾਂਗੇ ਲੜਾਈ। ਯੁੱਧ ਨਸ਼ਿਆਂ ਵਿਰੁੱਧ ਬਾਰੇ ਜਾਣਕਾਰੀ ਦਿੰਦੇ ਹੋਏ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਨਸ਼ੇ ਦੇ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ ਅਤੇ ਜਾਇਦਾਦਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਆਖਰੀ ਲੜਾਈ ਨਸ਼ੇ ਦੇ ਤਸਕਰਾਂ ਵਿਰੁੱਧ ਹੈ, ਜਿਸ ਦੇ ਵਿੱਚ ਇਕਤਾਲੀ ਦਿਨਾਂ ਦੇ ਵਿੱਚ ਐਨ ਡੀ ਪੀ ਐਸ ਤਹਿਤ ਤਿੰਨ ਹਜ਼ਾਰ ਦੋ ਸੌ ਉਣੰਜਾ ਐਫ ਆਈ ਆਰ ਦਰਜ ਹੋ ਕੀਤੀਆਂ ਜਾ ਚੁੱਕੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਇੱਕ ਹਰਿਆਣਾ ਇਨਫੋਰਸਮੈਂਟ ਪੁਲਿਸ ਅਧਿਕਾਰੀ ਨੂੰ ਫੜਿਆ ਗਿਆ, ਜਿਸ ਤੋਂ ਚਾਰ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਦੂਜੇ ਰਾਜਾਂ ਦੇ ਅਧਿਕਾਰੀ ਇਸ ਕਾਰੋਬਾਰ ਦੇ ਵਿੱਚ ਸ਼ਾਮਲ ਨੇ ਅਤੇ ਇਸ ਦੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾਵੇਗੀ, ਭਾਵੇਂ ਕੋਈ ਵੀ ਵਿਅਕਤੀ ਹੋਵੇ ਉਸ ਨੂੰ ਫੜਿਆ ਜਾਵੇਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ ਇਕਤਾਲੀ ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸ਼ੁਰੂ ਕੀਤਾ ਗਿਆ। ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਪੰਜਾਬ ਵਿੱਚ ਸੀ, ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਕੇ ਰੱਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ੍ਹ ਵਹਾਇਆ। ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਹੁੰ ਖਾਧੀ ਗਈ। ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ, ਬਾਅਦ ਚ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ, ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਨੇ, ਕੀ ਕਿਹਾ ਸੀ ਕਿ ਮੈਂ ਚਾਰ ਹਫ਼ਤਿਆਂ 'ਚ ਪੰਜਾਬ ਤੋਂ ਨਸ਼ਾ ਖਤਮ ਕਰ ਦੂੰਗਾ। ਸਹੁੰ ਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਪਰ ਲੇਕਿਨ ਨਸ਼ਿਆਂ ਦਾ ਹੜ੍ਹ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ। ਪਿਛਲੇ ਤਿੰਨਾਂ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ, ਬੜੇ ਤਾਕਤਵਰ ਢੰਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਹੈ। ਲਗਾਤਾਰ ਚੁਣ ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਅਟੈਚ ਕੀਤੀ ਜਾ ਰਹੀ ਆ। ਔਰ ਹੁਣ ਜਿਹੜਾ ਪਿਛਲੇ ਇਕਤਾਲੀ ਦਿਨ ਪਹਿਲਾਂ ਇਕਤਾਲੀ ਦਿਨ ਪਹਿਲਾਂ ਮੈਂ ਸਮਝਦਾ ਇੱਕ ਅੰਤਮ ਲੜਾਈ, ਇੱਕ ਲਾਸਟ ਹੱਲਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ, ਉਹ ਨਸ਼ਾ ਤਸਕਰਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੋਲਿਆਗਾ। ਇਹਨਾਂ ਇਕਤਾਲੀ ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ, ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ, ਬੱਤੀ ਸੌ ਉਣਾਸੀ ਬੱਤੀ ਸੌ ਉਣਾਸੀ ਐਫ ਆਈ ਆਰ ਹੋਈਆਂ ਨੇਗੀਆਂ ਔਰ ਪਚਵੰਜਾ ਸੌ ਸੈਂਤੀ ਪੰਜ ਹਜ਼ਾਰ ਪੰਜ ਸੌ ਸੈਂਤੀ ਜਿਹੜੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ। ਇੱਕ ਮੈਂ ਸਮਝਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਢਹੇ ਨੇਗੇ, ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਉਹ ਤਹਿਸ ਨਹਿਸ ਕੀਤੇ ਗਏ ਨੇਗੇ। ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਏ ਧਨ ਦੀਆਂ ਪ੍ਰਾਪਰਟੀਆਂ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚਲਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ। ਕੱਲ੍ਹ ਹੀ ਇੱਕ ਹਰਿਆਣਾ ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ। ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਜਿਹਦੇ ਕੋਲੋਂ ਚਾਰ ਕਿਲੋ ਤੋਂ ਉੱਪਰ, ਚਾਰ ਕੇਜੀ ਤੋਂ ਉੱਪਰ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਚਾਰ ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ। ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਡੇ ਸਰਹੱਦੀ ਡਿਸਟ੍ਰਿਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ। ਕੱਲ੍ਹ ਫੜਿਆ ਗਿਆ, ਜਾਂਚ ਜਿਹੜੀ ਆ ਹੋ ਰਹੀ ਆ, ਚਾਰ ਵਿਅਕਤੀ ਫੜੇ ਗਏ ਨੇਗੇ। ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਦਾਂ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ।
Bureau report, Hamdard T V. Aam Aadmi Party ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਸਮੁੱਚੇ ਅਧਿਆਪਕ ਜਗਤ ਤੋਂ ਮੁਆਫੀ ਮੰਗੀ ਹੈ। ਉਹਨਾਂ ਕਿਹਾ ਕਿ ਅਧਿਆਪਕ ਸਤਿਕਾਰਯੋਗ ਨੇ ਤੇ ਸਾਡੇ ਗੁਰੂ ਵੀ ਨੇ, ਜੋ ਕਿ ਸਾਨੂੰ ਸੇਧ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਰਾਜ ਵਿਆਪੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸਮਾਣਾ ਦੇ ਸਕੂਲ ਆਫ ਐਮੀਨੈਂਸ ਵਿੱਚ ਇਕਮਾਤਰ ਚਾਰ ਦੀਵਾਰੀ ਦੇ ਉਦਘਾਟਨੀ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਸਥਾਨਕ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਅਧਿਆਪਕਾਂ ਖਿਲਾਫ ਅਪਸ਼ਬਦ ਵਰਤੇ ਸਨ।
ਜੋੜਾਮਾਜਰਾ ਸਕੂਲ ਦੇ ਵਿੱਚ ਕੀਤੇ ਪ੍ਰਬੰਧ ਦੇਖ ਕੇ ਭੜਕ ਗਏ ਸਨ। ਉਹਨਾਂ ਨੇ ਅਧਿਆਪਕਾਂ ਦੇ ਨਾਲ ਬਦਸਲੂਕੀ ਕੀਤੀ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ।
ਨਹੀਂ, ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
Bureau report, Hamdard T V. ਕਾਂਗਰਸੀ ਆਗੂ ਅਤੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਅਤੇ ਪ੍ਰਧਾਨ ਦੀ ਨਿਯੁਕਤੀ ਲਈ ਰੱਖੀ ਗਈ ਤਾਰੀਖ ਤੇ ਜਗ੍ਹਾ ਦੇ ਉੱਤੇ ਸਵਾਲ ਚੁੱਕੇ ਨੇ। ਰੰਧਾਵਾ ਨੇ ਪੱਤਰ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਪਹਿਲਾਂ ਵੀ ਇਸ ਸੰਬੰਧੀ ਕਈ ਵਾਰ ਬੇਨਤੀ ਕੀਤੀ ਹੈ, ਪਰ ਚੋਣ ਕਮਿਸ਼ਨ ਵੱਲੋਂ ਉਹਨਾਂ ਨੂੰ ਕੋਈ ਵੀ ਢੁਕਵਾਂ ਜਵਾਬ ਨਹੀਂ ਮਿਲਿਆ। ਤਾਜ਼ਾ ਪੱਤਰ ਦੇ ਵਿੱਚ ਰੰਧਾਵਾ ਨੇ ਲਿਖਿਆ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਰਤੀ ਮੁਹਿੰਮ ਸੰਬੰਧੀ ਚੱਲ ਰਹੀ ਕੋਸ਼ਿਸ਼ਾਂ ਕਾਨੂੰਨੀ ਦਾਇਰੇ ਤੋਂ ਬਾਹਰ ਨੇ। ਇਸ ਦੇ ਲਈ ਚੋਣ ਕਮਿਸ਼ਨ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ। ਉਹਨਾਂ ਅੱਗੇ ਲਿਖਿਆ ਹੈ ਕਿ ਅਕਾਲੀ ਦਲ ਨੇ ਐਲਾਨ ਕੀਤਾ ਹੈ ਕਿ ਬਾਰਾਂ ਅਪ੍ਰੈਲ ਨੂੰ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਹੋਏਗੀ, ਜਦਕਿ ਇਹ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਇਸ ਦੀ ਵਰਤੋਂ ਧਾਰਮਿਕ ਗਤੀਵਿਧੀਆਂ ਦੇ ਲਈ ਹੁੰਦੀ ਹੈ। ਜੇਕਰ ਇੱਕ ਸਿਆਸੀ ਪਾਰਟੀ ਇਸ ਹਾਲ ਦੀ ਵਰਤੋਂ ਕਰਦੀ ਹੈ ਤਾਂ ਇਹ ਗੈਰ ਕਾਨੂੰਨੀ ਹੋਵੇਗਾ। ਇਸ ਲਈ ਚੋਣ ਕਮਿਸ਼ਨ ਨੂੰ ਇਸ ਉੱਤੇ ਤੁਰੰਤ ਰੋਕ ਲਾਣੀ ਚਾਹੀਦੀ ਹੈ। Bureau report, Hamdard. ਸੂਬੇ ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਜਿੱਥੇ ਲੋਕਾਂ ਦੇ ਪਸੀਨੇ ਲਿਆ ਦਿੱਤੇ, ਉੱਥੇ ਹੀ ਮੌਸਮ ਵਿਭਾਗ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਨੇਰੀ ਦੇ ਨਾਲ-ਨਾਲ ਤੇਜ਼ ਬਾਰਿਸ਼ ਵੀ ਪਏਗੀ, ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਕਿਤੇ ਨਾ ਕਿਤੇ ਸੱਚ ਹੁੰਦੀ ਵਿਖਾਈ ਦਿੱਤੀ, ਜਦੋਂ ਨਾਭਾ ਦੇ ਵਿੱਚ ਤੇਜ਼ ਬਾਰਿਸ਼ ਅਤੇ ਹਲਕੀ ਗੜੇਮਾਰੀ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਵਾ ਦਿੱਤੀ। ਪਰ ਦੂਜੇ ਪਾਸੇ ਕਿਸਾਨ ਕਿਸਾਨਾਂ ਨੂੰ ਆਪਣੀ ਖੇਤਾਂ ਦੇ ਵਿੱਚ ਖੜੀ ਕਣਕ ਦਾ ਡਰ ਸਤਾਉਣ ਲੱਗ ਪਿਆ। ਜੇਕਰ ਹੋਰ ਬਾਰਿਸ਼ ਪੈ ਗਈ ਤਾਂ ਉਹਨਾਂ ਦੀ ਕਣਕ ਖਰਾਬ ਹੋ ਜਾਏਗੀ। ਇਸ ਬਾਰਿਸ਼ ਦੇ ਨਾਲ ਕਣਕ ਦੇ ਵਿੱਚ ਮੋਇਸਚਰ ਵੱਧ ਗਿਆ ਅਤੇ ਕਣਕ ਦੀ ਵਾਢੀ ਦੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਆਏਗੀ। ਕਿਸਾਨ ਗੁਰਚਰਨ ਸਿੰਘ ਨੇ ਕਿਹਾ ਕਿ ਇਸ ਥੋੜੀ ਜਿਹੀ ਬਾਰਿਸ਼ ਦੇ ਨਾਲ ਹੁਣ ਘੱਟੋ ਘੱਟ ਪੰਜ ਛੇ ਦਿਨ ਕਣਕ ਲੇਟ ਹੋ ਗਈ ਹੈ।
ਕੱਲੀ ਬਰਸਾਤ ਵੀ ਵੱਖਰੀ ਆ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਐਤਕੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰ ਆ, ਇਹ ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਜਿਹੇ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕਮੀ ਦੇਣੀ ਚਾਹੀਦੀ ਆ, ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸੁੱਖ ਸਾਂਦੀ ਦੇ ਦਿਓ ਮਹੀਨਾ ਕੁ।
ਇਸ ਮੌਕੇ ਦੇ ਉੱਤੇ ਸ਼ਹਿਰ ਨਿਵਾਸੀ ਵਿੱਕੀ ਬੇਦੀ ਨੇ ਆਖਿਆ ਕਿ ਜੋ ਅੱਜ ਤੇਜ਼ ਬਾਰਿਸ਼ ਅਤੇ ਹਲਕੀ ਗੜੇਮਾਰੀ ਹੋਈ ਹੈ, ਇਸ ਦੇ ਨਾਲ ਗਰਮੀ ਤੋਂ ਬਹੁਤ ਰਾਹਤ ਮਿਲ ਗਈ ਹੈ, ਕਿਉਂਕਿ ਬੀਤੇ ਕਈ ਦਿਨਾਂ ਤੋਂ ਤਾਪਮਾਨ ਵੱਧਦਾ ਹੀ ਜਾ ਰਿਹਾ ਸੀ। ਬੱਚਿਆਂ ਅਤੇ ਬਜ਼ੁਰਗਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਸੀ ਅਤੇ ਇਸ ਬਾਰਿਸ਼ ਨੇ ਸਾਨੂੰ ਬਹੁਤ ਰਾਹਤ ਦਿੱਤੀ।
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ ਅਤੇ ਵਧੀਆ ਮਾਹੌਲ ਸੀਗਾ। ਬਟ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਐ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਹੈ ਗਰਮੀ ਨੂੰ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard T V। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਮਹਾਪੰਚਾਇਤ ਰੱਖੀ ਗਈ ਸੀ, ਜਿੱਥੇ ਕੌਮੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਖਾਸ ਤੌਰ ਦੇ ਉੱਤੇ ਪਹੁੰਚੇ। ਮਹਾਪੰਚਾਇਤ ਦੇ ਵਿੱਚ ਸੰਬੋਧਨ ਕਰਨ ਤੋਂ ਬਾਅਦ ਉਹ ਅੰਮ੍ਰਿਤਸਰ ਵਿਰਾਸਤੀ ਮਾਰਗ ਦੇ ਉੱਪਰ ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਦੇ ਲਈ ਚੱਲ ਰਹੇ ਮੋਰਚੇ ਦੇ ਵਿੱਚ ਪਹੁੰਚੇ ਅਤੇ ਇਸ ਮੌਕੇ ਉਹਨਾਂ ਨੇ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਵੀ ਮੁਲਾਕਾਤ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਦੋਂ ਖਨੌਰੀ ਬਾਰਡਰ ਤੇ ਦੇ ਉੱਤੇ ਉਹ ਮੋਰਚੇ ਦੇ ਉੱਤੇ ਬੈਠੇ ਸਨ ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਉਹਨਾਂ ਦੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਲੱਗੇ ਮੋਰਚੇ ਨੂੰ ਲੈ ਕੇ ਕਈ ਵਾਰ ਗੱਲਬਾਤ ਹੋਈ ਸੀ। ਇਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਅਗਰ ਮੈਂ ਜ਼ਿੰਦਾ ਰਿਹਾ ਤਾਂ ਇਸ ਮੋਰਚੇ ਦੇ ਵਿੱਚ ਆ ਕੇ ਹਾਜ਼ਰੀ ਜ਼ਰੂਰ ਭਰਾਂਗਾ। ਅੱਜ ਉਹ ਅੰਮ੍ਰਿਤਸਰ ਮਹਾਪੰਚਾਇਤ ਦੇ ਵਿੱਚ ਆਏ ਸਨ। ਇਸ ਦੌਰਾਨ ਉਹ ਇਸ ਮੋਰਚੇ ਦੇ ਵਿੱਚ ਵੀ ਆਏ ਅਤੇ ਉਹਨਾਂ ਕਿਹਾ ਕਿ ਇੱਕ ਗੁਰੂ ਦੇ ਸਿੱਖ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਇਸ ਮੋਰਚੇ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਭਰਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਖਨੌਰੀ ਬਾਰਡਰ ਦੇ ਉੱਤੇ ਬੇਸ਼ੱਕ ਸਰਕਾਰ ਵੱਲੋਂ ਮੋਰਚਾ ਖਦੇੜ ਦਿੱਤਾ ਗਿਆ, ਲੇਕਿਨ ਕਿਸਾਨ ਜਥੇਬੰਦੀਆਂ ਲਗਾਤਾਰ ਹੀ ਮਹਾਪੰਚਾਇਤਾਂ ਕਰ ਰਹੀਆਂ ਨੇ ਤੇ ਆਪਣੀ ਹੋਰ ਮਜ਼ਬੂਤੀ ਕਰ ਰਹੀਆਂ ਨੇ।
S K M non political ਵੱਲੋਂ ਆਪ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਇੱਥੇ ਐਡੀ ਵੱਡੀ ਪੱਧਰ ਦੇ ਉੱਤੇ ਸਾਡੇ ਇਸ ਸੁਨੇਹੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਹਾਜ਼ਰੀ ਭਰ ਰਹੇ ਹੋ। ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਦੇਖੋ, ਗੱਲ ਇਹ ਆ ਪਿਆਰਿਓ, ਸਾਡੀ ਕੌਮ ਦੇ ਜਿਹੜਾ ਮੁਕੱਦਰ 'ਚ ਮੋਰਚੇ ਲਾਉਣੇ ਲਿਖੇ ਨੇ। ਕਦੇ ਅਸੀਂ ਰੋਜੀ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਇੱਜ਼ਤਾਂ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਧੀਆਂ ਪੁੱਤਾਂ ਦੀ ਜ਼ਿੰਦਗੀ ਦੇ ਲਈ ਮੋਰਚਾ ਲਾਉਣੇ ਆ। ਆਏ ਦਿਨ ਮੋਰਚੇ ਲੱਗਦੇ ਨੇ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਉਹ ਮੋਰਚਾ ਲਾਉਣਾ ਪਵੇ ਜਿਹਦੀ ਛਤਰ ਛਾਇਆ ਹੇਠ ਅਸੀਂ ਜਿਉਂ ਰਹੇ ਹੋਈਏ ਤੇ ਉੱਥੇ ਵੀ ਸਾਡੀਆਂ ਕੌਮਾਂ ਦਾ ਐਡਾ ਬੇੜਾ ਗਰਕ ਹੋ ਜੇ, ਉੱਥੇ ਵੀ ਮੋਰਚੇ ਲਾ ਕੇ ਸਾਨੂੰ ਇਨਸਾਫ ਦੀਆਂ ਮੰਗਾਂ ਕਰਨੀਆਂ ਪੈਣ। ਇਹਦਾ ਮਤਲਬ ਸੱਤਾ ਤੇ ਬੈਠੇ ਲੋਕ, ਇਹ ਆਨੰਦ ਭੋਗਣ ਵਾਲੇ ਲੋਕ ਆ ਜਿਹੜੇ, ਉਹਨਾਂ ਦੇ ਅੰਦਰੋਂ ਗੁਰੂ ਦਾ ਡਰ, ਗੁਰੂ ਦਾ ਭੈ ਉਹ ਖਤਮ ਹੋ ਗਿਆ। ਤੇ ਇਹ ਗੱਲ ਸਪਸ਼ਟ ਹੈ ਕਿ ਜਿਹਦੇ ਅੰਦਰੋਂ ਗੁਰੂ ਦਾ ਭੈ ਖਤਮ ਹੋ ਜੇ ਨਾ, ਉਹ ਫਿਰ ਨਾਸਤਕ ਲੋਕ ਹੋ ਜਾਂਦੇ ਨੇ। ਤੇ ਜਿਹੜੇ ਨਾਸਤਕ ਲੋਕ ਹੋ ਜਾਂਦੇ ਆ, ਉਹਨਾਂ ਨੂੰ ਗੁਰੂ ਦੇ ਘਰੋਂ ਕਿਧਰੋਂ ਢੋਈ ਨਹੀਂ ਮਿਲਦੀ। ਇਹ ਆਪਣੀਆਂ ਅੱਖਾਂ ਦੇ ਸਾਹਮਣੇ ਵੀ ਹੈ ਤੇ ਭਵਿੱਖ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ, ਆ ਹੋਣਾ ਹੈ ਤੇ ਪਿਛਲੇ ਸਮਿਆਂ ਦੇ ਵਿੱਚ ਵੀ ਹੁੰਦਾ ਰਿਹਾ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ S K M non political ਵੱਲੋਂ ਅੱਜ ਜਿਹੜਾ ਇੱਥੇ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਮਰਥਨ ਦੇ ਵਿੱਚ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਤੇ ਨਾਲ ਅਸੀਂ ਇਹਦਾ ਫਰਜ਼ ਸਮਝਦੇ ਹਾਂ, ਇਕੱਲਾ ਇਹ ਨਹੀਂ ਹੈ ਕਿ ਭਾਈ ਵਡਾਲਾ ਜੀ ਦਾ ਇਹ ਮੋਰਚਾ ਹੈ, ਹਰ ਇੱਕ ਸਿੱਖ ਗੁਰੂ ਨਾਨਕ ਨਾਮ ਲੇਵਾ ਜਿਹੜਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਚੋਰੀ ਦਿੱਤੇ ਗਏ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਪੇ ਅਣ ਅਧਿਕਾਰਤ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਦਾ ਇਹ ਖਾ ਗਏ ਔਰ ਪੇਸ਼ ਨਹੀਂ ਗਈ ਸ਼ਬਦ ਖਾ ਜਾਂਦੇ। ਇੱਕ ਸੌ ਪੱਚੀ ਪਾਵਨ ਸਰੂਪ ਬੇਅਦਬੀ ਹੋਈ ਰਾਮਸਰ ਸਾਹਿਬ, ਜਿਹੜੇ ਕਿ ਸਰੂਪ ਅਖਬਾਰਾਂ ਦੀ ਤਰ੍ਹਾਂ ਰੱਖੇ ਹੋਏ ਸਨ, ਨਾ ਕੋਈ ਉੱਤੇ ਰਮਾਲਾ ਸਾਹਿਬ, ਨਾ ਕੋਈ ਚੰਦੋਵਾ ਸਾਹਿਬ, ਮਿੱਟੀ ਤੇ ਧੂੜ ਜੰਮੀ ਹੋਈ ਸੀ ਔਰ ਜੋ ਨਾ ਬਰਦਾਸ਼ਤ ਯੋਗ ਘੋਰ ਬੇਅਦਬੀ ਸੀ। ਇਕਾਹਠ ਸਰੂਪ ਅਣਅਧਿਕਾਰਤ ਤਿਆਰ ਹੋਏ, ਸੈਂਕੜੇ ਸਰੂਪ ਅੱਗ ਦੀ ਭੇਟ ਚੜੇ। ਜਿਹੜਾ ਸੀਏ ਲਾਇਆ ਸੀ ਦਸ ਲੱਖ ਮਹੀਨੇ ਦੀ ਤਨਖਾਹ ਤੇ, ਕਮਿਸ਼ਨ ਨੇ ਵੀ ਕਿਹਾ ਪਚੱਤਰ ਫੀਸਦੀ ਪੈਸੇ ਇਹਦੇ ਕੋਲ ਲੈ ਕੇ ਗੁਰਦੁਆਰੇ ਦੀ ਗੋਲਕ 'ਚ ਜਮ੍ਹਾਂ ਕਰਵਾਏ ਜਾਣ। ਇਹ ਪੜਤਾਲ ਗਿਆਨੀ ਹਰਪ੍ਰੀਤ ਸਿੰਘ ਦੀ ਰਹਿਨਮਾਈ ਹੇਠ ਈਸ਼ਰ ਸਿੰਘ ਐਡਵੋਕੇਟ ਜਾਂਚ ਕਮਿਸ਼ਨ ਨੇ ਕੀਤੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਦੀ ਇਹ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ, ਜਿਸ ਨੂੰ ਲੌਂਗੋਵਾਲ ਪ੍ਰਧਾਨ ਨੇ ਜਨਤਕ ਕਰਕੇ ਪ੍ਰੈਸ ਦੇ ਰਾਹੀਂ ਉਹਨਾਂ ਦੋਸ਼ੀਆਂ ਤੇ ਮੁਕੱਦਮੇ ਦਰਜ ਕਰਕੇ ਫੌਜਦਾਰੀ ਸਜ਼ਾਵਾਂ ਦੇਣ ਦੀ ਗੱਲ ਆਖੀ, ਔਰ ਉਹ ਕਹਿਣ ਤੋਂ ਬਾਅਦ ਜਦੋਂ ਮੁਕਰੇ, ਸਿੱਖ ਸੰਗਤਾਂ ਨੇ ਮੋਰਚਾ ਲਾਇਆ, ਜਿਨ੍ਹਾਂ ਦੀ ਕੁੱਟ ਮਾਰ ਕਰਕੇ ਦੋ ਹਜ਼ਾਰ ਚੌਵੀ ਦੋ ਹਜ਼ਾਰ ਵੀਹ ਚੌਵੀ ਅਕਤੂਬਰ ਨੂੰ ਤਾਰ ਪੀੜ ਕੀਤਾ, ਚਾਰ ਨਵੰਬਰ ਨੂੰ ਅਰਦਾਸ ਕਰਕੇ ਇਸੇ ਜਗ੍ਹਾ ਤੇ ਸਤਿਗੁਰਾਂ ਦੇ ਇਨਸਾਫ ਲਈ ਇਸ ਮੋਰਚੇ ਦੀ ਆਰੰਭਤਾ ਹੋਈ। ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਨਿਰੰਤਰ ਅਸੀਂ ਮੰਗ ਕਰ ਰਹੇ ਹਾਂ ਸਰਕਾਰਾਂ ਦੇ ਕੋਲੋਂ ਕਿ ਦੋ ਹਜ਼ਾਰ ਅੱਠ ਐਕਟ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਐਕਟ, ਸੁਪਰੀਮ ਕੋਰਟ ਈਸ਼ਰ ਸਿੰਘ ਦੀ ਐਡਵੋਕੇਟ ਦੀ ਪੜਤਾਲ ਅਨੁਸਾਰ ਇਹ ਕਾਨੂੰਨੀ ਅਪਰਾਧ ਹੈ। ਅਪਰਾਧ ਦੀ ਸਜ਼ਾ ਤੁਰੰਤ ਸਰਕਾਰ ਨੂੰ ਦੇਣੀ ਬਣਦੀ ਸੀ, ਜੋ ਕਿ ਸਰਕਾਰਾਂ ਨੇ ਹੁਣ ਤੱਕ ਨਹੀਂ ਦਿੱਤੀ। ਅਸੀਂ ਮੰਗ ਕਰ ਰਹੇ ਹਾਂ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਹੋਇਆ ਹੈ, ਸਾਡੀਆਂ ਭਾਵਨਾਵਾਂ ਨਾਲ ਕਤਲ ਹੋਇਆ ਹੈ ਔਰ ਕਾਨੂੰਨ ਦੀਆਂ ਧੱਜੀਆਂ ਉੱਡੀਆਂ ਨੇ। ਜਮਹੂਰੀਅਤ, ਸੰਵਿਧਾਨ, ਕਾਨੂੰਨ ਖਤਮ ਕੀਤਾ ਇਹਨਾਂ ਨੇ, ਗੰਦੀ ਸਿਆਸਤ ਕਰਨ ਵਾਲੇ ਲੀਡਰਾਂ ਨੇ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ, ਕਿਹਾ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਆਇਆ ਨਸ਼ਿਆਂ ਦਾ ਹੜ੍ਹ, ਅਸੀਂ ਚੁਣ-ਚੁਣ ਕੇ ਨਸ਼ਾ ਤਸਕਰਾਂ ਤੇ ਕੀਤੀ ਕਾਰਵਾਈ। ਚੇਤਨ ਸਿੰਘ ਜੋੜਾਮਾਜਰਾ ਨੇ ਅਧਿਆਪਕਾਂ ਤੋਂ ਮੰਗੀ ਮੁਆਫੀ, ਕਿਹਾ ਜੇਕਰ ਕਿਸੇ ਨੂੰ ਬੁਰਾ ਲੱਗਿਆ ਤਾਂ ਮੈਂ ਸਾਰਿਆਂ ਤੋਂ ਮੁਆਫੀ ਮੰਗਦਾ। ਬੀਤੇ ਦਿਨ ਸਟੇਜ ਤੋਂ ਭੜਕੇ ਸਨ ਜੋੜੇ ਮਾਜਰਾ। ਸੁਖਜਿੰਦਰ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਅਕਾਲੀ ਦਲ ਦੀ ਭਰਤੀ ਮੁਹਿੰਮ ਉੱਤੇ ਚੁੱਕੇ ਸਵਾਲ। ਮੌਸਮ ਵਿਭਾਗ ਵੱਲੋਂ ਕੀਤੀ ਭਵਿੱਖਬਾਣੀ ਹੋਈ ਸੱਚ, ਸ਼ਹਿਰ ਨਾਭਾ ਦੇ ਵਿੱਚ ਤੇਜ਼ ਬਾਰਿਸ਼ ਦੇ ਨਾਲ ਹੋਈ ਗੜੇਮਾਰੀ, ਆਮ ਲੋਕਾਂ ਨੂੰ ਗਰਮੀ ਤੋਂ ਰਾਹਤ, ਕਿਸਾਨਾਂ ਲਈ ਚਿੰਤਾ। ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਮੋਰਚੇ 'ਚ ਪਹੁੰਚੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਿੱਖ ਸਦਭਾਵਨਾ ਦਲ ਦੇ ਮੁਖੀ ਬਲਦੇਵ ਸਿੰਘ ਵਡਾਲਾ ਨਾਲ ਵੀ ਕੀਤੀ ਮੁਲਾਕਾਤ, ਕਿਹਾ ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਲਈ ਅਸੀਂ ਮਿਲ ਕੇ ਲੜਾਂਗੇ ਲੜਾਈ। ਯੁੱਧ ਨਸ਼ਿਆਂ ਵਿਰੁੱਧ ਬਾਰੇ ਜਾਣਕਾਰੀ ਦਿੰਦੇ ਹੋਏ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਨਸ਼ੇ ਦੇ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ ਅਤੇ ਜਾਇਦਾਦਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਆਖਰੀ ਲੜਾਈ ਨਸ਼ੇ ਦੇ ਤਸਕਰਾਂ ਵਿਰੁੱਧ ਹੈ, ਜਿਸ ਦੇ ਵਿੱਚ ਇਕਤਾਲੀ ਦਿਨਾਂ ਦੇ ਵਿੱਚ ਐਨ ਡੀ ਪੀ ਐਸ ਤਹਿਤ ਤਿੰਨ ਹਜ਼ਾਰ ਦੋ ਸੌ ਉਣੰਜਾ ਐਫ ਆਈ ਆਰ ਦਰਜ ਹੋ ਕੀਤੀਆਂ ਜਾ ਚੁੱਕੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਇੱਕ ਹਰਿਆਣਾ ਇਨਫੋਰਸਮੈਂਟ ਪੁਲਿਸ ਅਧਿਕਾਰੀ ਨੂੰ ਫੜਿਆ ਗਿਆ, ਜਿਸ ਤੋਂ ਚਾਰ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਦੂਜੇ ਰਾਜਾਂ ਦੇ ਅਧਿਕਾਰੀ ਇਸ ਕਾਰੋਬਾਰ ਦੇ ਵਿੱਚ ਸ਼ਾਮਲ ਨੇ ਅਤੇ ਇਸ ਦੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾਵੇਗੀ, ਭਾਵੇਂ ਕੋਈ ਵੀ ਵਿਅਕਤੀ ਹੋਵੇ ਉਸ ਨੂੰ ਫੜਿਆ ਜਾਵੇਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ ਇਕਤਾਲੀ ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸ਼ੁਰੂ ਕੀਤਾ ਗਿਆ। ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ, ਪੰਜਾਬ ਵਿੱਚ ਸੀ, ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਕੇ, ਰੱਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ੍ਹ ਵਹਾਇਆ। ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਹੁੰ ਖਾਧੀ ਗਈ। ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ, ਬਾਅਦ ਚ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ, ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਨੇ, ਕੀ ਕਿਹਾ ਸੀ ਕਿ ਮੈਂ ਚਾਰ ਹਫ਼ਤਿਆਂ 'ਚ ਪੰਜਾਬ ਤੋਂ ਨਸ਼ਾ ਖਤਮ ਕਰ ਦੂੰਗਾ। ਸਹੁੰ ਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਪਰ ਲੇਕਿਨ ਨਸ਼ਿਆਂ ਦਾ ਹੜ੍ਹ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ। ਪਿਛਲੇ ਤਿੰਨਾਂ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ, ਬੜੇ ਤਾਕਤਵਰ ਢੰਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਹੈ। ਲਗਾਤਾਰ ਚੁਣ ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਅਟੈਚ ਕੀਤੀ ਜਾ ਰਹੀ ਆ। ਔਰ ਹੁਣ ਜਿਹੜਾ ਪਿਛਲੇ ਇਕਤਾਲੀ ਦਿਨ ਪਹਿਲਾਂ ਇਕਤਾਲੀ ਦਿਨ ਪਹਿਲਾਂ ਮੈਂ ਸਮਝਦਾ ਇੱਕ ਅੰਤਮ ਲੜਾਈ, ਇੱਕ ਲਾਸਟ ਹੱਲਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ, ਉਹ ਨਸ਼ਾ ਤਸਕਰਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੋਲਿਆਗਾ। ਇਹਨਾਂ ਇਕਤਾਲੀ ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ, ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ, ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ। ਬੱਤੀ ਸੌ ਉਣਾਸੀ ਬੱਤੀ ਸੌ ਉਣਾਸੀ ਐਫ ਆਈ ਆਰ ਹੋਈਆਂ ਨੇਗੀਆਂ ਔਰ ਪਚਵੰਜਾ ਸੌ ਸੈਂਤੀ ਪੰਜ ਹਜ਼ਾਰ ਪੰਜ ਸੌ ਸੈਂਤੀ ਜਿਹੜੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ। ਇਹ ਇੱਕ ਮੈਂ ਸਮਝਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਢਹੇ ਨੇਗੇ। ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਉਹ ਤਹਿਸ ਨਹਿਸ ਕੀਤੇ ਗਏ ਨੇਗੇ। ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਏ ਧਨ ਦੀਆਂ ਪ੍ਰਾਪਰਟੀਆਂ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚਲਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ। ਕੱਲ੍ਹ ਹੀ ਇੱਕ ਹਰਿਆਣਾ ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ। ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਜਿਹਦੇ ਕੋਲੋਂ ਚਾਰ ਕਿਲੋ ਤੋਂ ਉੱਪਰ, ਚਾਰ ਕੇਜੀ ਤੋਂ ਉੱਪਰ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਚਾਰ ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ। ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ, ਸਾਡੇ ਸਰਹੱਦੀ ਡਿਸਟ੍ਰਿਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ। ਕੱਲ੍ਹ ਫੜਿਆ ਗਿਆ, ਜਾਂਚ ਜਿਹੜੀ ਆ ਹੋ ਰਹੀ ਆ, ਚਾਰ ਵਿਅਕਤੀ ਫੜੇ ਗਏ ਨੇਗੇ। ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਦਾਂ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ।
Bureau report, Hamdard T V. Aam Aadmi Party ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਸਮੁੱਚੇ ਅਧਿਆਪਕ ਜਗਤ ਤੋਂ ਮੁਆਫੀ ਮੰਗੀ ਹੈ। ਉਹਨਾਂ ਕਿਹਾ ਕਿ ਅਧਿਆਪਕ ਸਤਿਕਾਰਯੋਗ ਨੇ ਤੇ ਸਾਡੇ ਗੁਰੂ ਵੀ ਨੇ, ਜੋ ਕਿ ਸਾਨੂੰ ਸੇਧ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਰਾਜ ਵਿਆਪੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸਮਾਣਾ ਦੇ ਸਕੂਲ ਆਫ ਐਮੀਨੈਂਸ ਵਿੱਚ ਇਕਮਾਤਰ ਚਾਰ ਦੀਵਾਰੀ ਦੇ ਉਦਘਾਟਨੀ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਸਥਾਨਕ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਅਧਿਆਪਕਾਂ ਖਿਲਾਫ ਅਪਸ਼ਬਦ ਵਰਤੇ ਸਨ। ਜੋੜਾਮਾਜਰਾ ਸਕੂਲ ਦੇ ਵਿੱਚ ਕੀਤੇ ਪ੍ਰਬੰਧ ਦੇਖ ਕੇ ਭੜਕ ਗਏ ਸਨ। ਉਹਨਾਂ ਨੇ ਅਧਿਆਪਕਾਂ ਦੇ ਨਾਲ ਬਦਸਲੂਕੀ ਕੀਤੀ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ।
ਨਹੀਂ, ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
Bureau report, Hamdard T V. ਕਾਂਗਰਸੀ ਆਗੂ ਅਤੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਅਤੇ ਪ੍ਰਧਾਨ ਦੀ ਨਿਯੁਕਤੀ ਲਈ ਰੱਖੀ ਗਈ ਤਾਰੀਖ ਤੇ ਜਗ੍ਹਾ ਦੇ ਉੱਤੇ ਸਵਾਲ ਚੁੱਕੇ ਨੇ। ਰੰਧਾਵਾ ਨੇ ਪੱਤਰ ਦੇ ਵਿੱਚ ਲਿਖਿਆ ਕਿ ਉਹਨਾਂ ਪਹਿਲਾਂ ਵੀ ਇਸ ਸੰਬੰਧੀ ਕਈ ਵਾਰ ਬੇਨਤੀ ਕੀਤੀ ਹੈ, ਪਰ ਚੋਣ ਕਮਿਸ਼ਨ ਵੱਲੋਂ ਉਹਨਾਂ ਨੂੰ ਕੋਈ ਵੀ ਢੁਕਵਾਂ ਜਵਾਬ ਨਹੀਂ ਮਿਲਿਆ। ਤਾਜ਼ਾ ਪੱਤਰ ਦੇ ਵਿੱਚ ਰੰਧਾਵਾ ਨੇ ਲਿਖਿਆ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਰਤੀ ਮੁਹਿੰਮ ਸੰਬੰਧੀ ਚੱਲ ਰਹੀ ਕੋਸ਼ਿਸ਼ਾਂ ਕਾਨੂੰਨੀ ਦਾਇਰੇ ਤੋਂ ਬਾਹਰ ਨੇ, ਇਸ ਦੇ ਲਈ ਚੋਣ ਕਮਿਸ਼ਨ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ। ਉਹਨਾਂ ਅੱਗੇ ਲਿਖਿਆ ਹੈ ਕਿ ਅਕਾਲੀ ਦਲ ਨੇ ਐਲਾਨ ਕੀਤਾ ਹੈ ਕਿ ਬਾਰਾਂ ਅਪ੍ਰੈਲ ਨੂੰ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਹੋਏਗੀ, ਜਦਕਿ ਇਹ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਇਸ ਦੀ ਵਰਤੋਂ ਧਾਰਮਿਕ ਗਤੀਵਿਧੀਆਂ ਦੇ ਲਈ ਹੁੰਦੀ ਹੈ। ਜੇਕਰ ਇੱਕ ਸਿਆਸੀ ਪਾਰਟੀ ਇਸ ਹਾਲ ਦੀ ਵਰਤੋਂ ਕਰਦੀ ਹੈ ਤਾਂ ਇਹ ਗੈਰ ਕਾਨੂੰਨੀ ਹੋਵੇਗਾ। ਇਸ ਲਈ ਚੋਣ ਕਮਿਸ਼ਨ ਨੂੰ ਇਸ ਉੱਤੇ ਤੁਰੰਤ ਰੋਕ ਲਾਣੀ ਚਾਹੀਦੀ ਹੈ। Bureau report, Hamdard. ਸੂਬੇ ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਜਿੱਥੇ ਲੋਕਾਂ ਦੇ ਪਸੀਨੇ ਲਿਆ ਦਿੱਤੇ, ਉੱਥੇ ਹੀ ਮੌਸਮ ਵਿਭਾਗ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਨੇਰੀ ਦੇ ਨਾਲ-ਨਾਲ ਤੇਜ਼ ਬਾਰਿਸ਼ ਵੀ ਪਏਗੀ, ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਕਿਤੇ ਨਾ ਕਿਤੇ ਸੱਚ ਹੁੰਦੀ ਵਿਖਾਈ ਦਿੱਤੀ, ਜਦੋਂ ਨਾਭਾ ਦੇ ਵਿੱਚ ਤੇਜ਼ ਬਾਰਿਸ਼ ਅਤੇ ਹਲਕੀ ਗੜੇਮਾਰੀ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਵਾ ਦਿੱਤੀ। ਪਰ ਦੂਜੇ ਪਾਸੇ ਕਿਸਾਨ ਕਿਸਾਨਾਂ ਨੂੰ ਆਪਣੀ ਖੇਤਾਂ ਦੇ ਵਿੱਚ ਖੜੀ ਕਣਕ ਦਾ ਡਰ ਸਤਾਉਣ ਲੱਗ ਪਿਆ। ਜੇਕਰ ਹੋਰ ਬਾਰਿਸ਼ ਪੈ ਗਈ ਤਾਂ ਉਹਨਾਂ ਦੀ ਕਣਕ ਖਰਾਬ ਹੋ ਜਾਏਗੀ।